ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀਆਂ ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਇਸ ਤੋਂ ਪਹਿਲਾਂ ਸਾਬਕਾ ਗ੍ਰਹਿ ਮੰਤਰੀ ਬੋਟਾ ਸਿੰਘ ਬਾਰੇ ਕੀਤੀ ਗਈ ਟਿੱਪਣੀ ਤੇ ਚਰਚਾ ਅਜੇ ਹੋ ਹੀ ਰਹੀ ਸੀ ਕਿ ਅਚਾਨਕ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਜਿਸ ਦੇ ਵਿੱਚ ਰਾਜਾ ਵੜਿੰਗ ਬੱਚਿਆਂ ਦੇ ਉੱਪਰ ਟਿੱਪਣੀ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਇਸ ਨੂੰ ਲੈ ਕੇ ਹੁਣ ਸ਼ਰੋਮਣੀ ਕਮੇਟੀ ਦੇ ਮੈਂਬਰਾਂ ਨੇ ਤੁਰੰਤ ਤਰੰਤ ਦੇ ਐਸਐਸਪੀ ਨੂੰ ਸ਼ਿਕਾਇਤ ਦਿੱਤੀ ਹੈ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋ ਦੱਸਿਆ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਬੜਿੰਗ ਨੇ ਪਹਿਲਾਂ ਬੋਟਾ ਸਿੰਘ ਬਾਰੇ ਗਲਤ ਸ਼ਬਦਾਵਲੀ ਵਰਤੀ ਤੇ ਹੁਣ ਬੱਚੇ ਦੇ ਕੇਸਾਂ ਨੂੰ ਹੱਥ ਲਾ ਕੇ ਵੀ ਗਲਤ ਬੋਲਿਆ ਹੈ ਕਿ ਕੇਸਾਂ ਦਾ ਸਤਿਕਾਰ ਕਰਨਾ ਬਣਦਾ ਹੈ ਨਾ ਕਿ ਅਜਿਹੀ ਸ਼ਬਦਾਵਲੀ ਵਰਤਣੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ ਇਹ ਸਿੱਖਾਂ ਦੀਆਂ ਭਾਵਨਾਵਾਂ ਦੇ ਨਾਲ ਕਿਵਾੜ ਹੈ ਤੇ ਕਕਾਰਾਂ ਦੀ ਤੋਹੀਨ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਹਿਬਾਨ ਤਰੰਤਾਰ ਐਸਐਸਪੀ ਸਾਹਿਬ ਨੂੰ ਇੱਕ ਨਿਖਤੀ ਦਰਖਾਸਤ ਦੇਣ ਲਈ ਪੁੱਜੇ ਨੇ ਜਿਸ ਦੇ ਵਿੱਚ ਸਾਡੇ ਗੜੀ ਸਾਹਿਬ ਰਿਆ ਸਾਹਿਬ ਬਾਜਵਾ ਸਾਹਿਬ ਤੇ ਦਾਸ ਅੱਜ ਇਥੇ ਐਸਐਸਪੀ ਨੂੰ ਇੱਕ ਬਰਖਾਸ ਦਿੱਤੀ ਆ ਜਿਹਦੇ ਵਿੱਚ ਪੰਜਾਬ ਦੀ ਕਾਂਗਰਸ ਪਾਰਟੀ ਦੇ ਪ੍ਰਧਾਨ ਜਿਹੜੇ ਆ ਅਮਰਿੰਦਰ ਰਾਜਾ ਫੜਿੰਗ ਜਿਸ ਦੇ ਵੱਲੋਂ ਪਹਿਲਾ ਜਾਤੀ ਤੌਰ ਤੇ ਦਲਤ ਵਰਗ ਨੂੰ ਮੋਦਾ ਨੀਚਾ ਦਿਖਾਉਣ ਦੇ ਉਹ ਕਾਰਨਾਮੇ ਕੀਤੇ ਗਏ ਤੇ ਆ ਕੱਲ ਇੱਕ ਵੀਡੀਓ ਸਾਹਮਣੇ ਆਈ ਆ ਜਿਸ ਦੇ ਵਿੱਚ ਉਹਨਾਂ ਨੇ ਇੱਕ ਛੋਟੀ ਉਮਰ ਦੇ ਬੱਚੇ ਨੇ ਜਿਨ੍ਹਾਂ ਦੇ ਸਿਰ ਤੇ ਜੂੜਾ ਸਜਾਇਆ ਹੋਇਆ ਤੇ ਉਹ ਜੂੜੇ ਨੂੰ ਹੱਥ ਲਾ ਕੇ ਮਖੌਲ ਕਰ ਰਹੇ ਨੇ ਤੇ ਨਾਲੇ ਟੁਣ ਟੁਣ ਦੀ ਗੱਲ ਕਰ ਰਹੇ ਨੇ ਟੂ ਟੂ ਦੀ ਗੱਲ ਕਰ ਰਹੇ ਨੇ ਸੋ ਇਹ ਗੱਲ ਅਸੀਂ ਉਹ ਸਮਝਦੇ ਆ ਪਰ ਕਿਉਂਕਿ ਕਾਂਗਰਸ ਪਾਰਟੀ ਦੇ ਉਹ ਪ੍ਰਧਾਨ ਨੇ ਇੰਦਰਾ ਗਾਂਧੀ ਜੀ ਨੂੰ ਆਪਣਾ ਮਾਂ ਸਮਝਦੇ ਨੇ ਤੇ ਉਹਨਾਂ ਵੱਲੋਂ ਵੈਸੇ ਤਾਂ ਅਸੀਂ ਆਸ ਕਰਦੇ ਹਾਂ ਕਿ ਇਸ ਤਰ੍ਹਾਂ ਦੀ ਕੋਈ ਗੱਲ ਚੰਗੀ ਕਦੇ ਹੋਈ ਨਹੀਂ ਸਕਦੀ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਪੰਜ ਸਿੱਖਾਂ ਨੂੰ ਕੋ-ਕੋ ਕੇ ਕਤਰਿਆਮ ਕੀਤਾ ਉਸ ਪਾਰਟੀ ਦਾ ਇਹ ਵੱਖਰਾ ਇਤਿਹਾਸ ਹੈ ਪਰ ਇਹ ਗੱਲ ਅਸੀਂ ਦੱਸ ਦਈਏ ਕਿ ਅਸੀਂ ਜਦੋਂ ਵੀ ਅਰਦਾਸ ਕਰਦੇ ਹਾਂ ਅਸੀਂ ਉਹਦੇ ਵਿੱਚ ਸਿੱਖੀ ਕੇਸਾ ਸਵਾਸਾ ਸੰਗਰਵੌਰ ਦੀ ਗੱਲ ਕਰਦੇ ਫੇਰ ਉਹਦਾ ਕੇਸਾ ਉਹ ਗੁਰੂ ਦੀ ਮੋਹਰ ਹੈ ਤੇ ਵੱਡੀ ਗੱਲ ਹੈ ਕਿ ਕਾਲ ਤਖਤ ਸਾਹਿਬ ਵੱਲੋਂ ਊੜਾਂ ਤੇ ਜੂੜਾਂ ਬਚਾਉਣ ਲਈ ਤੇ ਉਸ ਨੂੰ ਪ੍ਰਗੁਣਿਤ ਕਰਨ ਲਈ ਜਿਹੜੀ ਆ ਇੱਕ ਲਹਿਰ ਚਲਾਈ ਜਾ ਰਹੀ ਆ ਉਹ ਛੋਟੇ ਬੱਚਿਆਂ ਦੇ ਸਿਰ ਤੇ ਜਿੰਨਾਂ ਦੇ ਸਿਰ ਤੇ ਜੂੜਾ ਸਜਿਆ ਉਹਨਾਂ ਦਾ ਸਤਿਕਾਰ ਕਰਨਾ ਬਣਦਾ ਬਲਕਿ ਮਖੌਲ ਕਰਨਾ ਨਹੀਂ ਬਣਦਾ ਸੋ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਸਿੱਖਾਂ ਦੀਆਂ ਭਾਵਨਾਵਾਂ ਨਾਲ ਕਰਵਾੜ ਕੀਤਾ ਉਸ ਗੱਲ ਨੂੰ ਲੈ ਕੇ ਅੱਜ ਅਸੀਂ ਐਸਐਸਪੀ ਸਾਹਿਬ ਕੋਲੇ ਜਿਹੜੇ ਉਹਨਾਂ ਨੇ ਇਹ ਤੋਹੀਨ ਕੀਤੀ ਆ ਗੁਰੂ ਦੇ ਦਿੱਤੇ ਕਕਾਰ ਦੀ ਤੋਹੀਨ ਕੀਤੀ ਆ ਇਸ ਦੇ ਖਿਲਾਫ ਵੜਦੀ ਜਿਹੜੀ ਆ ਠੋਸ ਕਾਰਵਾਈ ਕੀਤੀ ਜਾਵੇ ਜਿਹਦੇ ਲਈ ਸਮੁੱਚਾ ਸਿੱਖ ਆਵਾਮ ਜਿਹੜਾ ਬਾਤ ਉਹ ਇਸ ਗੱਲ ਨਹੀਂ ਬਹੁਤ ਜ਼ਿਆਦਾ ਚਿੰਤਾਜਨਕ ਹੈ ਤੇ ਇਸ ਗੱਲ ਦਾ ਡਟਵਾ ਵਿਰੋਧ ਕਰਦਾ ਅਸੀਂ ਸਮਝਦੇ ਆ ਕਿ ਸ਼ਰੋਨੀ ਗੁਰਦਾਰਾ ਫਰੰਦ ਕਮੇਟੀ ਸਿੱਖਾਂ ਦੀਆਂ ਭਾਵਨਾਵਾਂ ਦਾ ਪ੍ਰਤੀਕ ਆ ਅੱਜ ਇਸ ਕਰਕੇ ਤਰਨਤਾਰਨ ਦੇ ਇਲਾਕੇ ਵਿੱਚ ਜਦੋਂ ਕਿ ਉਹਨਾਂ ਨੇ ਰਾਜਾ ਬਡਿੰਗਰੇ ਇਹ ਗੱਲ ਕਹੀ ਆ ਸਿੱਖਾਂ ਦੇ ਕੰਕਾਰ ਦੀ ਤੋਹੀਨ ਕੀਤੀ ਆ ਤੋਂ ਸ਼ਰੋਨੀ ਕਮੇਟੀ ਆਪਣਾ ਫਰਜ਼ ਸਮਝਦੇ ਆ ਅੱਜ ਐਸਾਸਪੀ ਨੂੰ ਇਹ ਸਿੱਖਾਂ ਦੀਆਂ ਭਾਵਨਾਵਾਂ ਦਾ ਪ੍ਰਤੀਕ ਜਿਹੜੀ ਆ ਟੰਪਲੇਟ ਜਿਹੜੀ ਆ ਉਹ ਅੱਜ ਇੱਥੇ ਸੀ ਦੇਖ ਕੇ ਜਾ ਰਹੇ ਆ ਬਿਊਰੋ ਰਿਪੋਰਟ ਜਗਬਾਨੀ ਟੀਵੀ